ਮਾਮਲਾ ਪਿੰਡ ਨਬੀਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਭੇਦਭਰੇ ਹਾਲਾਤਾਂ ਦੇ ਵਿੱਚ ਇੱਕ ਵਿਆਹੁਤਾ ਦੀ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਡੇਢ ਸਾਲ ਪਹਿਲਾਂ ਇਸ ਦਾ ਵਿਆਹ ਹੋਇਆ ਸੀ ਤੇ ਇਹ ਜਿਹੜੀ ਲੜਕੀ ਹੈ ਸਵੇਰੇ ਬਾਥਰੂਮ ਦੇ ਵਿੱਚ ਨਹਾਉਣ ਦੇ ਲਈ ਜਾਂਦੀ ਹੈ ਤਾਂ ਉਸੇ ਦਰਮਿਆਨ ਹੀ ਬਾਥਰੂਮ ਦੇ ਵਿੱਚੋਂ ਕੁਝ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਸ ਤੋਂ ਬਾਅਦ ਕਿ ਸੱਸ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਲਦ ਹੀ ਉਸ ਮਹਿਲਾ ਨੂੰ ਹਸਪਤਾਲ ਲਿਜਾਇਆ ਗਿਆ ਹੈ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤ ਐਲਾਨ ਦਿੱਤਾ ਗਿਆ। ਤਾਂ ਮਾਮਲਾ ਪਿੰਡ ਨਬੀਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਵਿਆਹੁਤਾ ਮਹਿਲਾ ਦੀ ਭੇਦਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਜਾਂਦੀ ਹੈ। ਬਾਥਰੂਮ ਦੇ ਵਿੱਚ ਨਹਾਉਣ ਜਾਂਦੀ ਹੈ ਤੇ ਉਸ ਤੋਂ ਬਾਅਦ ਬਾਥਰੂਮ ਦੇ ਅੰਦਰੋਂ ਜਦ ਆਵਾਜ਼ਾਂ ਆਉਂਦੀਆਂ ਨੇ ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਦਰਵਾਜ਼ਾ ਤੋੜ ਕੇ ਇਸ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ ਹੈ, ਜਿੱਥੇ ਇਸ ਦੀ ਮੌਤ ਹੋ ਗਈ ਹੈ।
ਮੈਂ ਮੰਗਲਦਾਸ, ਵਾਸੀ ਪਿੰਡ ਕੰਮਾ। ਮੇਰੀ ਬੇਟੀ ਗਗਨਦੀਪ ਕੌਰ ਤੇ ਗਗਨਦੀਪ ਕੌਰ ਨਬੀਪੁਰ ਵਿਆਹੀ ਹੋਈ ਸੀ ਤੇ ਜਵਾਈ ਦਾ ਨਾਮ ਰਮਨਦੀਪ। ਉਹਦੀ ਅੱਜ ਗਿਆਰਾਂ, ਸਾਢੇ ਦਸ, ਗਿਆਰਾਂ ਵਜੇ ਦੇ ਵਿੱਚ ਡੈਥ ਹੋ ਗਈ ਆ। ਮੈਨੂੰ ਡਾਊਟ ਆ, ਮੇਰਾ ਡਾਊਟ ਕਲੀਅਰ ਕੀਤਾ ਜਾਵੇ ਪੋਸਟਮਾਰਟਮ ਕਰਕੇ ਤੇ ਉਹਦੇ ਇਨਸਾਫ ਦਿਵਾਇਆ ਜਾਵੇ।
ਮੈਨੂੰ ਇਨਸਾਫ ਦਿਵਾਇਆ ਜਾਵੇ।
ਅਹ ਤੁਹਾਡੀ ਬੇਟੀ ਦੀ ਮੈਰਿਜ ਨੂੰ ਕਿੰਨੀ ਦੇਰ ਹੋਈ ਹੈ?
ਡੇਢ ਸਾਲ ਹੋਇਆ ਜੀ।
ਅੱਛਾ।
ਮੈਰਿਜ ਬੜੀ ਧੂਮ-ਧਾਮ ਨਾਲ ਕਰੀ ਹੈ ਜੀ। ਵਧੀਆ।
ਕਿਵੇਂ ਹੋਈ ਹੈ ਮੌਤ?
ਮੌਤ ਪਤਾ ਹੀ ਨਹੀਂ ਇਹ।
ਇਹ ਅਟੈਕ ਦੱਸ ਰਹੇ ਨੇ ਜੀ।
ਇਹ ਤਾਂ ਕਹਿ ਰਿਹਾ ਅਟੈਕ ਹੋਇਆ ਜੀ। ਕਹਿੰਦੇ ਬਾਥਰੂਮ ਗਈ ਆ ਨਹਾਉਣ, ਉੱਥੇ ਗਿਰ ਗਈ ਆ ਤੇ ਅਟੈਕ ਹੋਇਆ।
ਪਰ ਸਾਨੂੰ ਸ਼ੱਕ ਆ ਜੀ।
ਬਾ ਪੋਸਟਮਾਰਟਮ ਕਰਕੇ ਤੇ ਮੈਨੂੰ ਇਨਸਾਫ ਦਿਵਾਇਆ ਜਾਵੇ।
ਪੁਲਿਸ ਨੂੰ ਦੱਸਿਆ ਤੁਸੀਂ?
ਪੁਲਿਸ ਨੂੰ ਸੂਚਿਤ ਕਰਤਾ ਜੀ।
ਪੁਲਿਸ ਨੂੰ ਸੂਚਿਤ ਕੀਤਾ ਗਿਆ।
ਠੀਕ।
ਸੁਬਾਹ ਸਾਨੂੰ ਇਨਫੋਰਮੇਸ਼ਨ ਆਈ ਸੀ ਸਿਵਲ ਹਸਪਤਾਲ ਤੋਂ ਵੀ ਲੜਕੀ ਗਗਨਦੀਪ ਕੌਰ, ਵਾਈਫ ਆਫ ਰਮਨਦੀਪ ਸਿੰਘ, ਪਿੰਡ ਨਬੀਪੁਰ, ਮ੍ਰਿਤਕ ਹਾਲਤ ਵਿੱਚ ਹਸਪਤਾਲ ਆਈ ਹੈ, ਜਿਸ ਸੰਬੰਧੀ ਅਸੀਂ ਪੜਤਾਲ ਕੀਤੀ ਗਈ। ਲੜਕੀ ਦੇ ਵਾਰਸਾਂ ਨੂੰ ਬੁਲਾਇਆ ਗਿਆ। ਲੜਕੀ ਦੇ ਪਿਤਾ ਮੰਗਲਦਾਸ ਜੀ ਖੜੇ ਨੇ ਤੇ ਬਿਆਨ ਵਗੈਰਾ ਲਿਖ ਕੇ ਫਿਲਹਾਲ ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਰਹੇ ਹਾਂ। ਉਸ ਤੋਂ ਬਾਅਦ ਜੈਸੀ ਜ਼ਰੂਰਤ ਹੋਊਗੀ, ਪੜਤਾਲ ਜਾਰੀ ਹੈ, ਪੋਸਟਮਾਰਟਮ ਕਰਵਾ ਰਹੇ ਹਾਂ। ਜੋ ਹਾਲਾਤ ਆਉਣਗੇ ਉਹ ਦੱਸੇ ਜਾਣਗੇ, ਉਸ ਮੁਤਾਬਕ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।